ਸਿੰਘ ਹੈ ਜੀ। ਸਭ ਤੋਂ ਪਹਿਲਾਂ ਤੇ ਮੇਰੀ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਅੰਗਦ ਦੇਵ ਕਲੋਨੀ ਦਾ ਵਾਸੀ ਹਾਂ ਜੀ।
ਕਿਹੜੀ ਕਲੋਨੀ ਦੇ ਰਹਿਣ ਵਾਲੇ ਹੋ?
ਬਹੁਤ ਲੰਮੇ ਸਮੇਂ ਤੋਂ ਰੁਕਿਆ ਹੋਇਆ ਕੰਮ ਸਾਡਾ ਸੀਵਰੇਜ ਦਾ, ਸਾਡੇ ਮਾਣਯੋਗ ਸਰਪੰਚ ਸ਼੍ਰੀ ਮਾਨ ਸਿੰਘ ਜੀ ਨੇ, ਜੋ ਕਿ ਇਹਨਾਂ ਦੀ ਬਦੌਲਤ ਹੁਣ ਸ਼ੁਰੂ ਹੋ ਰਿਹਾ ਹੈ ਤੇ ਇਹਨਾਂ ਦੀ ਬਦੌਲਤ ਹੀ ਇਹ ਕੰਮ ਪੂਰਾ ਹੋਣਾ ਹੈ। ਮੇਰੀ ਤੇ ਸਾਰੇ ਭੈਣ ਭਰਾਵਾਂ ਨੂੰ ਇਹੀ ਉਹ ਏ ਵੀ ਸਾਰੇ ਇਹਨਾਂ ਦਾ ਸਹਿਯੋਗ ਕਰਨ ਆਉਣ ਵਾਲੇ ਸਮੇਂ 'ਚ ਵੀ। ਤੇ ਦੂਸਰੀ ਗੱਲ, ਮੇਰੀ ਸਰਕਾਰ ਨੂੰ ਵੀ ਅਨੁਰੋਧ ਹੈ ਵੀ ਜਿਵੇਂ ਸਾਡੇ ਸਰਪੰਚ ਸਾਹਿਬ ਨੇ ਇਹ ਮੁੱਦਾ ਚੁੱਕਿਆ ਹੋਇਆ, ਇਹਨਾਂ ਦਾ ਸਰਕਾਰ ਵੀ ਸਹਿਯੋਗ ਕਰੇ, ਇਹਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਵੇ ਤਾਂ ਕਿ ਇਹ ਲੋਕਾਂ ਦੀ ਹਰ ਸਮੱਸਿਆ ਦਾ ਪੂਰਨ ਹੱਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ। ਮੈਂ ਮਾਨ ਸਿੰਘ ਸਰਪੰਚ ਗੁਰੂ ਅੰਗਦ ਦੇਵ ਕਲੋਨੀ ਤੋਂ। ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਆਪਣੇ ਜਿਹੜੇ ਕਈ ਸਾਲਾਂ ਦੇ ਇੱਥੇ ਕੰਮ ਰੁਕੇ ਹੋਏ ਸਨ, ਉਹ ਆਪਾਂ ਨੇ ਹੁਣ ਅੱਜ ਸੀਵਰੇਜ ਦਾ ਕੰਮ ਸ਼ੁਰੂ, ਵੈਸੇ ਤਾਂ ਅਸੀਂ ਪਹਿਲਾਂ ਤੋਂ ਕਰਾਤਾ, ਅੱਜ ਤੋਂ ਕੋਈ ਘੱਟੋ ਘੱਟ ਇੱਕ ਸਾਲ ਹੋ ਗਿਆ। ਅਸੀਂ ਅਜੇ ਸਰਪੰਚੀ ਸਹੁੰ ਨਹੀਂ ਚੱਕੀ ਸੀ ਜੱਗੀ ਕਲੋਨੀ ਵਿੱਚ, ਅਸੀਂ ਉਦੋਂ ਹੀ ਸਾਰੇ ਪਾਈਪਲਾਈਨ ਪਵਾ ਕੇ ਬਹੁਤ ਵਧੀਆ ਤਰੀਕੇ ਨਾਲ ਪੰਜ ਛੇ ਸੌ ਫੁੱਟ ਦਾ ਪਾਈਪਲਾਈਨ ਪਵਾ ਕੇ ਸਾਰੇ ਅਸੀਂ ਬਹੁਤ ਜਿਹੜੀ ਨਾਲੀਆਂ 'ਚ ਬਹੁਤ ਦਿੱਕਤ ਸੀਗੀ ਉਹਨੇ ਸੁਣੀ। ਹੁਣ ਉਸ ਤੋਂ ਬਾਅਦ ਇੱਕ ਸਾਲ ਬਾਅਦ ਸਾਨੂੰ ਸਰਕਾਰ ਵੱਲੋਂ ਪੈਸਾ ਆਇਆ ਹੈ ਅਤੇ ਸਾਨੂੰ ਜਿਹੜੀ ਗ੍ਰਾਂਟ ਮਿਲੀ ਹੈ ਉਹ ਗਲੀਆਂ ਵਾਸਤੇ ਨਹੀਂ, ਉਹ ਨਾਲੀਆਂ ਵਾਸਤੇ ਹੀ, ਜਿਵੇਂ ਮਤਲਬ ਆਪਾਂ ਸੀਵਰੇਜ ਦਾ ਕੰਮ ਕਰਨਾ ਹੈ, ਸੀਵਰੇਜ ਦੇ ਕੰਮ ਵਾਸਤੇ ਹੀ ਪੈਸਾ ਆਇਆ ਹੈ। ਅਤੇ ਆਪਾਂ ਪਹਿਲਾਂ ਇਹ ਗੁਰਮੀਤ ਸਿੰਘ ਮੰਜਿਆਂ ਵਾਲੇ ਦੇ ਘਰ ਤੋਂ ਲੈ ਕੇ ਰਾਜੂ ਜੀ ਦੇ ਘਰ ਤੱਕ ਸੀਵਰੇਜ ਦਾ ਕੰਮ ਮੁਕੰਮਲ ਕਰਨ ਜਾ ਰਹੇ ਹਾਂ।
ਕਿਹੜਾ ਪੈਸਾ ਆਇਆ ਸਰਪੰਚ ਸਾਹਿਬ, ਕਿਹੜਾ ਪੈਸਾ ਆਇਆ?
ਇਹ ਪੰਦਰਵੀਂ ਵਿੱਤ ਕਮਿਸ਼ਨ ਦਾ ਪੈਸਾ ਹੈ ਜੀ ਸਾਨੂੰ।
ਠੀਕ ਹੈ, ਤੇ ਉਸ ਦੇ ਬਾਵਜੂਦ ਹੁਣ ਜੇ ਕਾਫੀ ਲੰਬੇ ਸਮੇਂ ਤੋਂ ਕੰਮ ਰੁਕੇ ਹੋਏ ਸੀ ਸੀਵਰੇਜ ਵਾਲੇ, ਉਹ ਹੁਣ ਪੂਰੇ ਹੋ ਜਾਣਗੇ?
ਨਹੀਂ, ਉਹ ਗ੍ਰਾਂਟਾਂ ਹੋਰ ਕਹਿ ਰਹੇ ਨੇ, ਕੋਠੀ 'ਚ ਗ੍ਰਾਂਟਾਂ ਹੋਰ ਪੈਣਗੀਆਂ ਆਪਾਂ ਨੂੰ।
ਜੀ।
ਹਾਂਜੀ ਹਾਂ, ਗ੍ਰਾਂਟਾਂ ਹੋਰ ਪੈ ਰਹੀਆਂ ਨੇ, ਕੋਈ ਪੈਸਾ ਸਰਕਾਰ ਨੇ ਘਾਟ ਨਹੀਂ ਰਹਿਣ ਦੇਣੀ। ਉਹ ਕਹਿੰਦੇ ਵੀ ਤੁਸੀਂ ਹੁਣ ਕੰਮ ਸ਼ੁਰੂ ਕਰਾਓ, ਕੰਮ ਸ਼ੁਰੂ ਕਰਾਓ ਅਤੇ ਆਪਾਂ ਇਕੱਲੀ ਇਕੱਲੀ ਗਲੀ ਦਾ ਆਪਾਂ ਸੀਵਰੇਜ ਦਾ ਕੰਮ ਮੁਕੰਮਲ ਕਰ ਦੇਣਾ ਹੈ।
ਤੇ ਤੁਹਾਡੀ ਸਾਰੀ ਕਲੋਨੀ 'ਚ ਸੀਵਰੇਜ ਨਹੀਂ ਹੈ, ਅੱਧੀ ਕਲੋਨੀ 'ਚ ਹੈ, ਤੇ ਹੁਣ ਇਸ ਅ, ਜੋ ਪੈਸਾ ਆਇਆ ਇਹਦੇ ਨਾਲ ਪੂਰਾ ਹੋ ਜਾਏਗਾ? ਨਹੀਂ ਹੁੰਦਾ।
ਨਹੀਂ, ਇਹਦੇ ਨਾਲ ਤਾਂ ਨਹੀਂ ਪੂਰਾ ਹੋਣਾ, ਸਾਨੂੰ ਪੈਸੇ ਦੀ ਹੋਰ ਜ਼ਰੂਰਤ ਹੈ, ਸਾਨੂੰ ਪੈਸੇ ਹੋਰ ਬਹੁਤ ਚਾਹੀਦੇ ਨੇ।
ਹਾਂ।
ਉਹ ਸਾਰੇ ਸਾਡੀ ਗੱਲਬਾਤ ਹੋਈ ਵੀ, ਉਹ ਕਹਿੰਦੇ ਤੁਸੀਂ ਕੰਮ ਲਾਈ ਚੱਲੋ, ਪੈਸੇ ਅਸੀਂ ਹੋਰ ਦੇਈ ਚੱਲਦੇ ਹਾਂ, ਪੈਸੇ ਹੋਰ ਪਾਈ ਚੱਲੇਗੀ ਸਰਕਾਰ।
ਹੂੰ।
ਸਾਡੀ ਵਧੀਆ ਸਰਕਾਰ ਹੈ, ਆਮ ਪਾਰਟੀ ਸਰਕਾਰ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਤੇ ਜਿਸ ਤਰ੍ਹਾਂ ਕਾਫੀ ਲੰਬੇ ਸਮੇਂ ਤੋਂ ਪਾਣੀ ਪੂਣੀ ਖੜ ਜਾਂਦਾ ਸੀ, ਹੁਣ ਲੱਗਦਾ ਵੀ ਉਸ ਤੋਂ ਨਿਜਾਤ ਮਿਲੇਗੀ?
ਬਹੁਤ ਵਧੀਆ ਜੀ, ਸਾਨੂੰ ਹੁਣ ਸਿਸਟਮ ਸਰਕਾਰ ਦਾ ਬਹੁਤ ਵਧੀਆ, ਉਹਨਾਂ ਨੇ ਆਪਣੇ ਵਧੀਆ ਤਰੀਕੇ ਨਾਲ ਸਰਪੰਚ ਚੁਣੇ ਹਨ, ਵਧੀਆ ਉਹ ਕੰਮ ਤਰੀਕੇ ਨਾਲ ਕਰਵਾ ਰਹੇ ਹਨ। ਜਿਹੜੇ ਸਾਡੇ ਕੇ ਪੰਦਰਾਂ ਪੰਦਰਾਂ ਸਾਲ ਤੋਂ ਕੰਮ ਨਹੀਂ ਹੋਏ, ਉਹ ਸਾਡੇ ਕੰਮ ਹੋ ਰਹੇ ਹਨ।
ਹੂੰ। ਹੂੰ।
ਮੈਨੂੰ ਇੱਥੇ ਵੀਹ ਕੁ ਸਾਲ ਹੋ ਗਏ ਤਕਰੀਬਨ ਰਹਿੰਦਿਆਂ ਨੂੰ, ਮੈਂ ਜੱਗੀ ਕਲੋਨੀ 'ਚ ਰਹਿੰਦਾ ਹਾਂ।
ਹੂੰ।
ਲਾਇਨਸ ਕਲੱਬ ਤੋਂ ਲੈ ਕੇ ਸਾਡੇ ਗੁਰੂ ਅੰਗਦ ਜੱਗੀ ਕਲੋਨੀ ਤੱਕ ਸੜਕ ਦਾ ਬੁਰਾ ਹਾਲ, ਅੱਜ ਤੱਕ ਖੱਡੇ ਪਾਣੀ ਭਰ ਜਾਂਦਾ ਸੀ, ਮੀਂਹ ਕਿਤੇ ਹੁੰਦਾ ਸੀ।
ਹੂੰ। ਹੂੰ।
ਅੱਜ ਤੱਕ ਵੀਹ ਸਾਲਾਂ 'ਚ ਮੈਂ ਕਦੀ ਸੜਕ 'ਤੇ ਉਸ 'ਤੇ ਕਿਸੇ ਨੇ ਇੱਕ ਬਜਰੀ ਦਾ ਇੱਕ ਕਿੱਲੋ ਵੀ ਨਹੀਂ ਗਿਰਿਆ ਦੇਖਿਆ।
ਜੀ।
ਆਮ ਪਾਰਟੀ ਸਰਕਾਰ ਆਈ ਹੈ, ਲਾਇਨਸ ਕਲੱਬ ਤੋਂ ਲੈ ਕੇ ਸਿਰੇ ਤੱਕ ਲੋਕਿੰਗ ਟਾਇਲ, ਜੋ ਕਿ ਸਾਡੀਆਂ ਚਾਰ ਪੰਜ ਕਲੋਨੀਆਂ ਹਰ ਅੱਗੇ ਪਿੰਡਾਂ ਦਾ ਮੇਨ ਰਸਤਾ ਹੈ, ਸਾਰੇ ਇੱਥੇ ਗਵਾਹ ਖੜ੍ਹੇ ਹਨ, ਕੋਈ ਇਸ ਕਹਿਣ ਦੀ ਲੋੜ ਹੀ ਨਹੀਂ ਹੈ।
ਹੂੰ। ਹੂੰ। ਹੂੰ।
ਇਹ ਤੇ ਲੋਕਾਂ ਨੂੰ ਵੀ ਆਪਣੇ ਆਪ ਸਾਡੀ ਪਬਲਿਕ ਨੂੰ ਚਾਹੀਦਾ ਵੀ ਜਿਹੜਾ ਬੰਦਾ ਕੰਮ ਕਰ ਰਿਹਾ ਆਪਾਂ ਉਹਦੇ ਨਾਲ ਖੜੀਏ।
ਜੀ।
ਅੱਜ ਤੱਕ ਕੋਈ ਸੜਕ ਨਹੀਂ ਬਣੀ ਸੀ ਜਿੱਥੇ ਅਸੀਂ ਲੋਕਿੰਗ ਟਾਇਲ ਲਵਾਤੀ ਹੈ।
ਜੀ।
ਬਾਕੀ ਹੁਣ ਇਸ ਤੋਂ ਬਾਅਦ ਅਸੀਂ ਲਾਈਟਾਂ ਦਾ ਵੀ ਕੰਮ ਕਰਨ ਜਾ ਰਹੇ ਹਾਂ, ਥੋੜ੍ਹੇ ਦਿਨਾਂ 'ਚ ਹੀ ਸ਼ੁਰੂ ਕਰ ਦੇਣਾ। ਪੰਜ ਚਾਰ ਦਿਨ ਧੁੰਦ ਕਰਕੇ ਰੁਕੇ ਹੋਏ ਸੀ, ਕੋਈ ਛੁੱਟੀਆਂ ਪੈ ਗਈਆਂ। ਸੀਵਰੇਜ ਦਾ ਕੰਮ ਤਾਂ ਆਪਾਂ ਪੂਰੀ ਕਲੋਨੀ 'ਚ ਜਿਹੜੀਆਂ
ਐਮਐਲਏ ਸਾਹਿਬ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਐਮਐਲਏ ਸਾਹਿਬ ਦਾ ਫੁੱਲ ਸਹਿਯੋਗ ਹੈ ਜੀ। ਐਮਐਲਏ ਸਾਹਿਬ ਕਹਿੰਦੇ ਤੁਸੀਂ ਕੰਮ ਕਰੀ ਚੱਲੋ ਤੇ ਅਸੀਂ ਜਿੰਨਾ ਵੀ ਪੈਸਾ ਚਾਹੀਦਾ ਤੁਹਾਨੂੰ ਦਿਆਂਗੇ, ਕੋਈ ਦਿੱਕਤ ਨਹੀਂ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਹੈ ਜੋ ਸਰਪੰਚ ਵੱਲੋਂ ਤੁਹਾਡੇ ਕਲੋਨੀ 'ਚ ਕੰਮ ਸ਼ੁਰੂ ਕੀਤੇ ਗਏ ਨੇ
ਹਾਂਜੀ, ਗੁਰੂ ਅੰਗਦ ਦੇਵ ਕਲੋਨੀ ਦੇ ਅਸੀਂ ਵਾਸੀ ਹਾਂ ਜੀ, ਵੀਹ ਸਾਲ ਤੋਂ ਰਹਿ ਰਹੇ ਹਾਂ ਇੱਥੇ। ਬੜਾ ਬੁਰਾ ਹਾਲ ਸੀ ਇੱਥੇ, ਨਾਲੀਆਂ ਦੇ ਪਾਣੀ, ਬੁਰਾ ਹਾਲ, ਮੱਛਰ। ਤੇ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਹੈ ਆਮ ਪਾਰਟੀ, ਹੁਣ ਸਾਡੀ ਸੁਣਵਾਈ ਹੋਈ ਹੈ, ਨਾਲੀਆਂ ਦਾ ਕੰਮ ਸ਼ੁਰੂ ਹੋਇਆ ਹੈ ਤੇ ਸਰਪੰਚ ਸਾਹਿਬ ਦਾ ਧੰਨਵਾਦ ਹੈ। ਬੜੀ ਦੇਰ ਤੋਂ ਪਲਾਟਾਂ 'ਚ ਹਾਂਜੀ, ਪਲਾਟਾਂ 'ਚ ਉਹ ਰੋਜ਼ ਲੜਾਈਆਂ ਹੁੰਦੀਆਂ ਸੀ ਸਾਡੀਆਂ।
ਜਿੱਦਾਂ ਪਲਾਟਾਂ 'ਚ ਪਾਣੀ ਖੜ ਜਾਂਦਾ ਸੀਗਾ ਜਾਂ ਕਿਆ ਹਾਂਜੀ।
ਸਾਡੀ ਕੋਠੀਆਂ ਦੇ ਨਾਲ ਪਾਣੀ ਘਰਾਂ ਦਾ ਸਾਰਾ ਨੀਹਾਂ 'ਚ ਪੈ ਰਿਹਾ ਤੇ ਬੁਰਾ ਹਾਲ ਹੈ।
ਹਾਂ ਤੇ ਲੱਗਦਾ ਜੀ ਹੁਣ ਉਸ ਤੋਂ ਨਿਜਾਤ ਮਿਲ ਜਾਏਗਾ, ਬਿਮਾਰੀਆਂ ਤੋਂ ਬਚਾਅ ਹੋ ਜਾਊਗਾ?
ਹੁਣ ਕਿਰਪਾ ਹੋਈ ਹੈ ਬਾਬੇ ਨਾਨਕ ਦੀ ਤੇ ਆਮ ਪਾਰਟੀ ਦੀ ਸਰਕਾਰ ਆਈ ਹੈ।
ਹਾਂ।
ਸਾਡਾ ਮਾਨ ਸਿੰਘ ਸਰਪੰਚ ਸਾਹਿਬ ਸਾਡੀ ਬੇਨਤੀ ਮੰਨੀ ਇਹਨਾਂ ਨੇ ਤੇ ਪੈਪ ਪਵਾ ਰਹੇ ਨੇ ਸਾਡੇ।
ਇਸ ਤੋਂ ਇਲਾਵਾ ਹੋਰ ਕੀ ਸਮੱਸਿਆ ਹੈ, ਉਹਦੇ ਬਾਰੇ ਵੀ ਜਾਣਕਾਰੀ।
ਪਾਣੀ ਵਾਲੀ ਟੈਂਕੀ ਦੀ ਵੀ ਸਾਨੂੰ ਲੋੜ ਆ। ਪਾਣੀ ਪੀਣ ਵਾਲਾ ਇੱਥੇ ਖਰਾਬ ਹੈ, ਬੋਰਾਂ ਦਾ ਪਾਣੀ ਡੂੰਘਾ ਹੈ, ਸਹੀ ਨਹੀਂ ਪਾਣੀ ਹੈਗਾ।
ਹਾਂ।
ਤੇ ਪਾਣੀ ਦੀ ਸਾਨੂੰ ਮੰਗ ਹੈ, ਪਾਣੀ ਵੀ ਸਾਡੇ ਇੱਥੇ ਟੈਂਕੀ। ਠੀਕ ਹੈ ਜੀ। ਲਾਈਟਾਂ ਸਰਪੰਚ ਸਾਹਿਬ ਕਹਿ ਰਹੇ ਲਾਈਟਾਂ ਵੀ ਲਵਾ ਕੇ ਦੇ ਰਹੇ ਹਾਂ। ਹਾਂਜੀ।
ਤੇ ਸਰਪੰਚ ਸਾਹਿਬ ਨੂੰ ਤੁਸੀਂ ਕੋਈ ਲਿਖਤੀ ਵਿੱਚ ਦਿੱਤਾ?
ਲਿਖਤੀ ਵਿੱਚ ਹੁਣ ਦਿਆਂਗੇ ਲਿਖ ਕੇ। ਹਾਂਜੀ।
ਹਾਂਜੀ।
ਹੁਣ ਸਾਡੇ ਸਰਪੰਚ ਸਾਹਿਬ ਆਏ ਨੇ, ਹੁਣ ਕਰਨਗੇ ਸਾਡੀ ਸਹਾਇਤਾ।